ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫ਼ਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪੇਸ਼ ਕਰ ਰਹੇ ਹਾਂ ਤੁਹਾਡੇ ਸਾਹਮਣੇ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ ਪੁਸਤਕ Chadey Turang Udaivey Baaj ਦਾ ਅਗਲਾ ਭਾਗ, ਜੋ ਕਿ ਹੈ ਭਾਗ ਨੰਬਰ ਛੇ। ਸ਼ੁਰੂ ਕਰਦੇ ਹਾਂ ਜੀ। ਚੜ੍ਹੋ ਦਿੱਲੀ ਔਰ ਕੇ ਮੁੜੋ ਵੱਲ ਲਾਹੌਰ। ਸਰਹੰਦ ਮਾਰ ਕੇ ਸਿੰਘਾਂ ਦਾ ਜੋਸ਼ ਮੱਠਾ ਨਹੀਂ ਪਿਆ ਸੀ, ਸਗੋਂ ਹੋਰ ਉਛਾਲੇ ਮਾਰਨ ਲੱਗਾ ਸੀ। ਬੁੱਢੇ ਦਲ ਨੇ ਸਾਰੇ ਪੰਥ ਨੂੰ ਆਵਾਜ਼ ਮਾਰੀ, ਚਲੋ ਸਿੰਘੋ, ਹੁਣ ਦਿੱਲੀ ਵੱਲ ਚਾਲਾ ਪਾਓ। ਲਾਹੌਰ ਤੇ ਸਰਹੰਦ ਨਿਵਾਉਣ ਮਗਰੋਂ ਹੁਣ ਦਿੱਲੀ ਨੂੰ ਵੀ ਉਸਦੀ ਔਕਾਤ ਯਾਦ ਦਿਵਾ ਦਈਏ। ਪਰ ਤਰਨਾ ਦਲ ਮੁੜ ਲਾਹੌਰ ਜਾਣਾ ਚਾਹੁੰਦਾ ਸੀ ਤੇ ਉੱਥੇ ਪੰਥ ਦੇ ਪੈਰ ਹੋਰ ਪਕੇਰੇ ਕਰਨਾ ਚਾਹੁੰਦਾ ਸੀ। ਕਈ ਤਰ੍ਹਾਂ ਦੀਆਂ ਆਵਾਜ਼ਾਂ ਉੱਠਣ ਲੱਗੀਆਂ। ਵਿੱਚੋਂ ਵਿੱਚੋਂ ਕਈ ਸਿੰਘ ਪਹਾੜੀਆਂ ਨੂੰ ਡੇਗ ਲੈਣ ਦੇ ਮਸ਼ਵਰੇ ਦੇ ਰਹੇ ਸਨ। ਕਈ ਤਾਂ ਇੰਨੇ ਜੋਸ਼ ਵਿੱਚ ਸਨ ਕਿ ਦੱਖਣ ਮਾਰ ਲੈਣ ਦੀਆਂ ਸਲਾਹਾਂ ਦੇਣ ਲੱਗੇ। ਪਰ ਮਤਾ ਇਹ ਪਕਾਇਆ ਗਿਆ ਕਿ ਤਰਨਾ ਦਲ ਲਾਹੌਰ ਸੰਭਾਲੇ ਤੇ ਬੁੱਢਾ ਦਲ ਦਿੱਲੀ ਦੀਆਂ ਬਰੂਹਾਂ ਤੇ ਦਸਤਕ ਦੇ ਆਵੇ। ਸੋ ਬੁੱਢੇ ਦਲ ਨੇ ਜੈਕਾਰੇ ਛੱਡ ਕੇ ਦਿੱਲੀ ਵੱਲ ਨੂੰ ਚਾਲਾ ਪਾ ਦਿੱਤਾ। ਰਸਤੇ ਵਿੱਚ ਜਿੰਨੇ ਵੀ ਵੱਡੇ ਸ਼ਹਿਰ ਆਏ, ਉਹਨਾਂ ਝੱਪਦੇ ਹੀ ਸਿੰਘਾਂ ਅੱਗੇ ਸਿਰ ਨਿਵਾ ਦਿੱਤੇ। ਲੁੱਟ-ਮਾਰ ਕਰਦਾ ਖਾਲਸਾ ਤਰਾਵੜੀ ਪਹੁੰਚਿਆ। ਤਰਾਵੜੀ ਨੂੰ ਗੋਡਿਆਂ ਭਾਰ ਕਰਕੇ ਸਿੰਘਾਂ ਨੇ ਡੇਰਾ ਉੱਥੇ ਹੀ ਲਾ ਦਿੱਤਾ। ਅੱਜ ਦਾ ਪੜਾਅ ਇੱਥੇ ਹੀ ਕਰਾਂਗੇ ਭਾਈ ਸਿੰਘੋ, ਕੱਲ੍ਹ ਨੂੰ ਦਿੱਲੀ ਵੱਲ ਚਾਲਾ ਮਾਰਾਂਗੇ, ਸਰਦਾਰ ਜੱਸਾ ਸਿੰਘ ਨੇ ਘੋੜੇ ਨੂੰ ਥਾਪੀ ਦਿੰਦਿਆਂ ਕਿਹਾ। ਸਿੰਘ ਪੜਾਅ ਦਾ ਪ੍ਰਬੰਧ ਕਰਨ ਲੱਗੇ। ਮੁਖੀ ਸਿੰਘਾਂ ਦੇ ਆਸਣ, ਘੋੜਿਆਂ ਦਾ ਦਾਣਾ ਪਾਣੀ, ਸਾਰੇ ਦਲ ਲਈ ਲੰਗਰ ਦਾ ਇੰਤਜ਼ਾਮ। ਸੋ ਕੁਝ ਸਿੰਘ ਸ਼ਿਕਾਰ ਲਈ ਜੰਗਲ ਵੱਲ ਨਿਕਲ ਗਏ। ਸਰਦਾਰ ਕਰੋੜਾ ਸਿੰਘ ਇਹਨਾਂ ਸ਼ਿਕਾਰ ਕਰਨ ਆਏ ਸਿੰਘਾਂ ਦੇ ਨਾਲ ਸੀ। ਕੋਈ ਜੰਗਲੀ ਜਾਨਵਰ ਲੱਭਦੇ ਲੱਭਦੇ ਸਿੰਘ ਇੱਕ ਸਰਾਂ ਕੋਲ ਪਹੁੰਚ ਗਏ, ਜਿੱਥੇ ਕੁਝ ਤੁਰਕਾਂ ਦਾ ਡੇਰਾ ਸੀ। ਇਹ ਸਰਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਭਾਰੀ ਯਤਨਾਂ ਨਾਲ ਬਣਾਈ ਗਈ ਸੀ। ਸਿੰਘਾਂ ਨੂੰ ਦੇਖ ਕੇ ਪਹਿਲਾਂ ਹੀ ਸੁੰਗੜੇ ਜਿਹੇ ਬੈਠੇ ਤੁਰਕ ਹੋਰ ਦੁਬਕ ਗਏ। ਸਰਾਂ ਦੇ ਇੱਕ ਪਾਸੇ ਘਾਹ ਦੇ ਵੱਡੇ ਢੇਰ ਲੱਗੇ ਸਨ। ਘੋੜਿਆਂ ਲਈ ਘਾਹ ਲੈ ਲਓ ਸਿੰਘੋ, ਸਰਦਾਰ ਕਰੋੜਾ ਸਿੰਘ ਨੇ ਸਾਥੀ ਸਿੰਘਾਂ ਨੂੰ ਕਿਹਾ। ਸਿੰਘਾਂ ਨੇ ਘਾਹ ਦੀਆਂ ਪੰਡਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੇ ਤੁਰਕਾਂ ਨਾਲ ਕੁਝ ਬੋਲ ਬੁਲਾਰਾ ਹੋ ਗਿਆ। ਇਹ ਘਾਹ ਸਾਡਾ ਹੈ, ਅਸੀਂ ਆਪਣੇ ਘੋੜਿਆਂ ਲਈ ਇਕੱਠਾ ਕੀਤਾ ਹੈ, ਇੱਕ ਤੁਰਕ ਸਰਾਂ ਤੋਂ ਬਾਹਰ ਆਉਂਦਿਆਂ ਬੋਲਿਆ। ਇਹ ਮੁਲਕ ਹੁਣ ਖਾਲਸੇ ਦਾ ਹੈ, ਤੁਸੀਂ ਘਾਹ ਕਿਹੜਾ ਚੰਦ ਤੋਂ ਖੇਤ ਕੇ ਲਿਆਏ ਹੋ, ਇੱਕ ਭੁਝੰਗੀ ਸਿੰਘ ਪਿੰਡ ਪੰਡ ਚੁੱਕਦਿਆਂ ਬੋਲਿਆ। ਇਸ ਤਰ੍ਹਾਂ ਗੱਲ ਵਧ ਗਈ ਤੇ ਲਗਭਗ ਹੱਥੋਂ ਪਾਈ ਤੱਕ ਪਹੁੰਚ ਗਈ। ਦੇਖਿਓ ਕਿਤੇ ਘਾਹ ਬਚਾਉਂਦੇ ਬਚਾਉਂਦੇ ਘੋੜਿਆਂ ਤੋਂ ਵੀ ਨਾ ਹੱਥ ਧੋ ਬੈਠਿਓ, ਸਰਦਾਰ ਕਰੋੜਾ ਸਿੰਘ ਨੇ ਤੁਰਕਾਂ ਨੂੰ ਖ਼ਬਰਦਾਰ ਕਰਦਿਆਂ ਕਿਹਾ।
ਐਨੇ ਨੂੰ ਇੱਕ ਸਿਆਣੀ ਉਮਰ ਦੇ ਤੁਰਕ ਨੇ ਆਪਣੇ ਸਾਥੀਆਂ ਨੂੰ ਸਮਝਾਇਆ, "ਇਹ ਸਿੱਖਾਂ ਦੇ ਵੱਡੇ ਦਲ ਦਾ ਹਿੱਸਾ ਹਨ। ਸ਼ਿਕਾਰ ਕਰਨ ਜਾਂ ਘਾਹ ਲੱਭਣ ਇੱਧਰ ਆ ਗਏ ਹਨ। ਆਪਣੇ ਨਾਲ ਹਜੇ ਤਾਂ ਇਹਨਾਂ ਦਾ ਕੋਈ ਰੌਲਾ ਨਹੀਂ, ਪਰ ਜੇ ਗੱਲ ਵਧੀ ਤਾਂ ਜੰਗਲ ਦੇ ਪਰਲੇ ਪਾਸੇ ਬੈਠਾ ਦਲ ਸੁਚੇਤ ਹੋ ਜਾਵੇਗਾ ਤੇ ਸਾਡਾ ਬਚਣਾ ਮੁਸ਼ਕਿਲ। ਸੋ ਜੇ ਭਲਾ ਚਾਹੁੰਦੇ ਹੋ ਤਾਂ ਘਾਹ ਬਦਲੇ ਜਾਨ ਸਸਤਾ ਸੌਦਾ ਹੈ।" ਇਹ ਸੁਣ ਕੇ ਤੁਰਕ ਚੁੱਪ ਕਰ ਗਏ ਤੇ ਪਿਛਾਂਹ ਪਰਤਣ ਲੱਗੇ। ਸਿੰਘਾਂ ਨੇ ਵੀ ਭਗੌਤੀਆਂ ਮਿਆਨਾਂ ਨੂੰ ਠੋਕਰ ਵਿੱਚ ਕਰ ਲਈਆਂ, ਘਾਹ ਦੀਆਂ ਪੰਡਾਂ ਚੁੱਕੀਆਂ ਤੇ ਸਰਦਾਰ ਕਰੋੜਾ ਸਿੰਘ ਨੇ ਸਾਰੇ ਦਲ ਨੂੰ ਮੂਹਰੇ ਤੋਰ ਲਿਆ। ਆਪ ਸਰਦਾਰ ਸਭ ਤੋਂ ਪਿੱਛੇ ਸੀ। ਐਨੇ ਨੂੰ ਕਿਸੇ ਹਰਖੀ ਤੁਰਕ ਸਿਪਾਹੀ ਨੇ ਪਿੱਛੋਂ ਗੋਲੀ ਚਲਾ ਦਿੱਤੀ, ਜੋ ਸਰਦਾਰ ਕਰੋੜਾ ਸਿੰਘ ਦੀ ਪਿੱਠ ਵਿੱਚ ਲੱਗੀ ਤੇ ਉਹ ਉੱਥੇ ਹੀ ਚੜ੍ਹਾਈ ਕਰ ਗਏ। ਸਰਦਾਰ ਕਰੋੜਾ ਸਿੰਘ ਨੂੰ ਡਿੱਗਦਿਆਂ ਦੇਖ ਕੇ ਤੁਰਕਾਂ ਨੇ ਭੱਜਣ ਵਿੱਚ ਹੀ ਭਲਾ ਜਾਣਿਆ ਤੇ ਉਹ ਹਰਨ ਹੋ ਗਏ। ਸਰਦਾਰ ਕਰੋੜਾ ਸਿੰਘ ਉਹ ਸੂਰਮਾ ਸੀ, ਜਿਸ ਨੇ ਕਰੋੜ ਸਿੰਘੀਆਂ ਦਾ ਨਿਸ਼ਾਨ ਕਾਂਗੜੇ ਦੀਆਂ ਪਹਾੜੀਆਂ ਵਿੱਚ ਝੁਲਾਇਆ ਸੀ। ਉਹ ਸਰਦਾਰ ਸ਼ਾਮ ਸਿੰਘ ਦੇ ਬਹੁਤ ਹੀ ਨੇੜਲੇ ਸਿੰਘਾਂ ਵਿੱਚੋਂ ਸੀ। ਸਰਦਾਰ ਕਰਮ ਸਿੰਘ ਜੀ ਦੀ ਸ਼ਹਾਦਤ ਮਗਰੋਂ ਮਿਸਲ ਦੀ ਜ਼ਿੰਮੇਵਾਰੀ ਸਰਦਾਰ ਕਰੋੜਾ ਸਿੰਘ ਦੇ ਮੋਢਿਆਂ 'ਤੇ ਸੀ। ਉਹਨਾਂ ਨੇ ਹੁਸ਼ਿਆਰਪੁਰ ਤੇ ਸ਼ਾਮ ਚੁਰਾਸੀ ਮਿਸਲ ਦੇ ਕਬਜ਼ੇ ਹੇਠ ਲਿਆਂਦੇ। ਨੇਜ਼ੇਬਾਜ਼ੀ ਵਿੱਚ ਮਾਹਰ ਤੇ ਬੰਦੂਕ ਦੀ ਗੋਲੀ ਦਾ ਅਚੂਕ ਨਿਸ਼ਾਨਾ ਲਾਉਣ ਵਾਲੇ ਸਰਦਾਰ ਕਰੋੜਾ ਸਿੰਘ ਦੀ ਦਿੱਲੀ ਤੱਕ ਧਾਕ ਸੀ। ਮੁਗ਼ਲਾਂ ਨੂੰ ਜਦ-ਜਦ ਹੀ ਸਰਦਾਰ ਦੇ ਉਹਨਾਂ ਦਿਆਂ ਇਲਾਕਿਆਂ ਵਿੱਚੋਂ ਲੰਘਣ ਦੀ ਖ਼ਬਰ ਮਿਲਦੀ ਤਾਂ ਉਹ ਮੁਕਾਬਲਾ ਕਰਨ ਦੀ ਥਾਂ ਸਗੋਂ ਹੋਰ ਦੁਬਕ ਕੇ ਬੈਠ ਜਾਂਦੇ। ਨਜੀਬੂ ਰੋਹੇਲੇ ਦੇ ਮਨ ਵਿੱਚ ਤਾਂ ਉਹਨਾਂ ਦਾ ਬਹੁਤ ਭੈਅ ਵਸਿਆ ਹੋਇਆ ਸੀ। ਹੋਇਆ ਇਹ ਕਿ ਇੱਕ ਵਾਰ ਸਰਦਾਰ ਕਰੋੜਾ ਸਿੰਘ ਆਪਣੇ ਸਾਥੀ ਸਿੰਘਾਂ ਨਾਲ ਹਰਦੁਆਰ ਇਲਾਕੇ ਵਿੱਚ ਲੁੱਟ-ਮਾਰ ਕਰਦੇ ਫਿਰ ਰਹੇ ਸਨ। ਪੰਜ ਸੌ ਦੇ ਕਰੀਬ ਘੋੜਸਵਾਰ ਸਰਦਾਰ ਦੇ ਸਦਾ ਨਾਲ ਰਹਿੰਦੇ ਸਨ। ਮੋਰਚੇ ਸਰ ਕਰਦੇ ਸਿੰਘ ਨਜੀਬੁੱਦੌਲਾ ਰੋਹੇਲੇ ਦੇ ਇਲਾਕੇ ਵਿੱਚ ਦਾਖ਼ਲ ਹੋ ਗਏ। ਨਜੀਬੂ ਨੂੰ ਉਸ ਦੇ ਸੂਹੀਆਂ ਨੇ ਖ਼ਬਰ ਦਿੱਤੀ ਤਾਂ ਉਹ ਗੁੱਸੇ ਵਿੱਚ ਲਾਲ ਹੋ ਗਿਆ। ਉਸ ਨੇ ਫ਼ੌਰਨ ਆਪਣੇ ਫ਼ੌਜਦਾਰ ਨੂੰ ਬੁਲਾਇਆ, "ਸੁਣਿਆ ਹੈ ਸਿੱਖ ਸਾਡੇ ਇਲਾਕੇ ਵਿੱਚ ਹਰਲ-ਹਰਲ ਕਰਦੇ ਫਿਰ ਰਹੇ ਹਨ ਤੇ ਤੁਸੀਂ ਹਵੇਲੀਆਂ ਵਿੱਚ ਬੈਠੇ ਨ੍ਹਾਣ-ਨਿਹਾਰੀਆਂ ਦਾ ਅਨੰਦ ਲੈ ਰਹੇ ਹੋ।" ਰੋਹੇਲੇ ਸਰਦਾਰ ਨੇ ਫ਼ੌਜਦਾਰ 'ਤੇ ਗੁੱਸਾ ਕੱਢਦਿਆਂ ਕਿਹਾ। "ਐਸੀ ਗੱਲ ਨਹੀਂ ਹਜ਼ੂਰ, ਸਾਨੂੰ ਵੀ ਹੁਣੇ ਇਤਲਾਹ ਮਿਲੀ ਹੈ। ਅਸਲ ਵਿੱਚ ਸੂਹੀਆਂ ਦਾ ਆਖਣਾ ਸੀ ਕਿ ਸਿੰਘ ਸਾਡੇ ਇਲਾਕੇ ਵਿੱਚੋਂ ਬੱਸ ਲੰਘ ਰਹੇ ਹਨ, ਜਾਣਾ ਤਾਂ ਉਹਨਾਂ ਕਿਤੇ ਹੋਰ ਸੀ। ਸੋ ਅਸੀਂ ਸੋਚਿਆ ਕਿ ਲੰਘੀ ਜਾਂਦੀ ਬਲਾ ਨੂੰ ਕਿਉਂ ਰੋਕ ਕੇ ਗਲ ਪਵਾਈਏ।" "ਸਿਰਫ਼ ਲੰਘ ਰਹੇ ਹਨ? ਤੇ ਇਹ ਅਧਿਕਾਰ ਤੁਹਾਨੂੰ ਕਿਸ ਨੇ ਦਿੱਤਾ ਕਿ ਮੈਨੂੰ ਇਤਲਾਹ ਕਰੇ ਬਿਨਾਂ ਹਕੂਮਤ ਦੇ ਬਾਗ਼ੀਆਂ ਨੂੰ ਆਪਣੇ ਦੇਸ ਵਿੱਚੋਂ ਲੰਘਣ ਲਈ ਵੀ ਰਾਹ ਦੇ ਦਿਓ?" ਰੋਹੇਲਾ ਗੁੱਸੇ ਨਾਲ ਫ਼ੌਜਦਾਰ ਵੱਲ ਝਾਕਦਾ ਹੋਇਆ ਬੋਲਿਆ। "ਹੁਣੇ ਖ਼ਬਰ ਭਿਜਵਾਓ ਉਹਨਾਂ ਨੂੰ ਕਿ ਚੁੱਪ-ਚਾਪ ਸਾਡੇ ਇਲਾਕੇ ਵਿੱਚੋਂ ਪਿੱਛੇ ਮੁੜ ਜਾਣ।" ਰੋਹੇਲਖੰਡ ਦੇ ਸੂਰਮੇ ਪਠਾਨ ਬੱਚੇ ਉਹਨਾਂ ਨੂੰ ਲੰਘਣ ਲਈ ਵੀ ਰਾਹ ਨਹੀਂ ਦੇਣਗੇ ਤੇ ਸਾਡੇ ਇਲਾਕੇ ਵੱਲ ਝਾਕਣ ਦੀ ਭੁੱਲ ਤਾਂ ਉਹ ਕਿਤੇ ਕਰ ਹੀ ਨਾ ਲੈਣ। ਸੁਨੇਹਾ ਸਰਦਾਰ ਕਰੋੜਾ ਸਿੰਘ ਨੂੰ ਮਿਲਿਆ ਤੇ ਉਹ ਹੱਸਿਆ, ਹੈ ਬਿਨਾਂ ਗੱਲ ਤੋਂ ਮਖਿਆਲ ਦੇ ਛੱਤੇ ਨੂੰ ਡਲੇ ਮਾਰਦਾ, ਅਖੇ ਰੋਹੇਲਖੰਡ ਦੇ ਸੂਰਮੇ ਪਠਾਣ ਬੱਚੇ। ਬਈ ਜੇ ਤੁਸੀਂ ਸੂਰਮੇ ਪਠਾਣ ਬੱਚੇ ਹੋ ਤਾਂ ਅਸੀਂ ਕਿਹੜਾ ਖੰਡ ਦੇ ਖਿਡੌਣੇ ਹਾਂ ਬਈ ਚੱਬ ਜਾਓਗੇ। ਜਾਹ, ਜਾ ਕੇ ਆਪਣੇ ਸਰਦਾਰ ਨੂੰ ਕਹਿ ਦੇ ਕਿ ਮੋਮ ਦਿਆਂ ਦੰਦਾਂ ਨਾਲ ਸਰਬ-ਲੋਹ ਨਹੀਂ ਚੱਬਿਆ ਜਾਂਦਾ, ਤਕੜਾ ਹੋ ਕੇ ਆਵੇ। ਇਰਾਦਾ ਤਾਂ ਸਾਡਾ ਨਹੀਂ ਸੀ, ਪਰ ਹੁਣ ਅਸੀਂ ਡੇਰਾ ਉਸ ਪਠਾਣ ਬੱਚੇ ਦੇ ਇਲਾਕੇ ਵਿੱਚ ਹੀ ਲਾਵਾਂਗੇ। ਕਹਿ ਕੇ ਸਿੰਘ ਉਡੀਕ ਕਰਦੇ ਹਨ, ਛੇਤੀ ਆਵੇ। ਸੁਨੇਹਾ ਸੁਣਦਿਆਂ ਕੇਰਾਂ ਤਾਂ ਨਜੀਬੂ ਦੇ ਪੈਰ ਥਿੜਕ ਗਏ। ਹੁਣ ਮੁਗ਼ਲ ਦਰਬਾਰ ਵਿੱਚ ਦੋਹੇਂ ਤਰ੍ਹਾਂ ਦੀਆਂ ਗੱਲਾਂ ਟੁਰ ਪਈਆਂ। ਕੋਈ ਆਖੇ, ਢਾਈ ਟੋਟਰੂ ਹਨ ਜੀ, ਗਿਣਤੀ ਹੀ ਕਿੰਨੀ ਕੁ ਹੈ, ਪੰਜ ਸੌ ਤੋਂ ਵੱਧ ਦਾ ਜੱਥਾ ਨਹੀਂ ਹੋਣਾ। ਕੋਈ ਕਹੇ, ਸਿੰਘ ਤਾਂ ਕੱਲੇ-ਕੱਲੇ ਸ਼ੇਰ ਮੰਨੇ ਜਾਂਦੇ ਹਨ ਜੀ, ਜਦ ਧਾ ਕੇ ਦੁਸ਼ਮਣ 'ਤੇ ਪੈਣ ਤਾਂ ਸੰਭਲਣ ਦਾ ਮੌਕਾ ਨਹੀਂ ਦਿੰਦੇ ਤੇ ਉਹ ਤਾਂ ਪੰਜ ਸੌ ਨੇ ਤੇ ਉੱਤੋਂ ਦਹਾੜਦੇ ਹੋਏ ਪੰਜ ਸੌ। ਪਰ ਹੁਣ ਪਿੱਛੇ ਤਾਂ ਨਹੀਂ ਹਟਿਆ ਜਾ ਸਕਦਾ ਸੀ। ਸੋ ਨਜੀਬੁੱਦੌਲਾ ਫ਼ੌਜ ਦੀ ਵੱਡੀ ਤਿਆਰੀ ਕਰਕੇ ਆਪਣੀ ਸਰਹੱਦ ਦੇ ਨੇੜੇ ਪਹੁੰਚ ਗਿਆ। ਉਸ ਦਾ ਇਰਾਦਾ ਸੀ ਕਿ ਉਹਨਾਂ ਦੀ ਐਡੀ ਗਿਣਤੀ ਦੇਖ ਕੇ ਸਿੰਘ ਸਰਹੰਦ ਤੋਂ ਪਿਛਾਂਹ ਹੋ ਜਾਣਗੇ, ਪਰ ਉੱਧਰ ਕਰੋੜ ਸਿੰਘੀਏ ਸਰਦਾਰ ਸਨ। ਪਿਛਾਂਹ ਹੋਣਾ ਤਾਂ ਉਹਨਾਂ ਦੇ ਘੋੜਿਆਂ ਨੂੰ ਹੀ ਨਹੀਂ ਆਉਂਦਾ ਸੀ, ਉਹ ਸਗੋਂ ਅਗਾਂਹ ਵਧਣ ਲੱਗੇ। ਮੁਗ਼ਲ ਫ਼ੌਜ ਦੌੜ ਪਈ ਤੇ ਦੋਹਾਂ ਧਿਰਾਂ ਦੀ ਜ਼ਬਰਦਸਤ ਟੱਕਰ ਸ਼ੁਰੂ ਹੋ ਗਈ। ਬਹੁਤੇ ਕਾਹਲੇ ਸਿਪਾਹੀ ਨੇਜ਼ਿਆਂ ਵਿੱਚ ਪਰੋਏ ਜਾਣ ਲੱਗੇ। ਲਹੂ ਦੇ ਛਿੱਟੇ ਮੀਂਹ ਦੀਆਂ ਬੌਛਾਰਾਂ ਵਾਂਗ ਜੰਗ ਦੇ ਮੈਦਾਨ ਵਿੱਚ ਬਰਸ ਰਹੇ ਸਨ। ਸਰਦਾਰ ਕਰੋੜਾ ਸਿੰਘ ਨੇ ਦੇਖਿਆ ਕਿ ਨਜੀਬ ਰੋਹੇਲਾ ਆਪ ਇੱਕ ਪਾਸੇ ਖਲੋਤਾ ਸਭ ਦੇਖ ਰਿਹਾ ਸੀ। ਸਰਦਾਰ ਨੇ ਘੋੜਾ ਉਸ ਵੱਲ ਭਜਾਇਆ ਤੇ ਨਜੀਬੂ ਨੂੰ ਹੱਥਾਂ-ਪੈਰਾਂ ਦੀ ਪੈ ਗਈ। ਉਹ ਘੋੜੇ ਤੋਂ ਛੇਤੀ ਨਾਲ ਉਤਰਨਾ ਚਾਹੁੰਦਾ ਸੀ, ਪਰ ਪੈਰ ਰਕਾਬ ਵਿੱਚ ਫਸ ਗਿਆ। ਸਰਦਾਰ ਦਾ ਘੋੜਾ ਨਜੀਬੁੱਦੌਲੇ ਦੇ ਘੋੜੇ ਦੇ ਅੱਗੇ ਜਾ ਕੇ ਸੀਖ-ਪਾਓ ਹੋ ਗਿਆ ਤੇ ਸਰਦਾਰ ਕਰੋੜਾ ਸਿੰਘ ਨੇ ਹਵਾ ਵਿੱਚ ਕਿਰਪਾਨ ਲਹਿਰਾਈ। ਨਜੀਬੂ ਰੋਹੇਲੇ ਦਾ ਘੋੜਾ ਘਾਬਰ ਗਿਆ। ਧੜੰਮ ਕਰਦਾ ਰੋਹੇਲਾ ਸਰਦਾਰ ਧਰਤੀ 'ਤੇ ਜਾ ਪਿਆ। ਸਰਦਾਰ ਕਰੋੜਾ ਸਿੰਘ ਦਾ ਵਾਰ ਰੋਹੇਲੇ ਦੇ ਘੋੜੇ ਦੀ ਪਿੱਠ 'ਤੇ ਹੋਇਆ ਤੇ ਘੋੜਾ ਵਿਚਾਲੋਂ ਚੀਰਿਆ ਗਿਆ। ਨਜੀਬੁੱਦੌਲਾ ਧਰਤੀ 'ਤੇ ਡੌਰ-ਭੌਰ ਹੋਇਆ ਪਿਆ ਸੀ ਕਿ ਕੋਲ ਖਲੋਤੇ ਉਸ ਦੇ ਸਿਪਾਹੀਆਂ ਨੇ ਸਹਾਰਾ ਦੇ ਕੇ ਉਠਾਇਆ। "ਬਿਨਾਂ ਗੱਲ ਤੋਂ ਸਾਨੂੰ ਲੰਘਿਆਂ ਜਾਂਦਿਆਂ ਨੂੰ ਛੇੜਿਆ ਤੇ ਹੁਣ ਹਨੇਰੀ ਵਿੱਚ ਉੱਡੀ ਫਿਰਦੀ ਪਾਟੀ ਲੀਰ ਵਾਂਗ ਕਿਉਂ ਉੱਡਿਆ ਫਿਰਦਾ ਹੈਂ? ਰੋਹੇਲਖੰਡ ਦਾ ਸੂਰਮਾ ਪਠਾਣ ਬੱਚਾ ਹੈਂ, ਪੈਰਾਂ ਉੱਤੇ ਤਾਂ ਖਲੋ।" ਸਰਦਾਰ ਕਰੋੜਾ ਸਿੰਘ ਨੇ ਨਜੀਬ-ਉਦ-ਦੌਲਾ ਦਾ ਮਖੌਲ ਉਡਾਇਆ।
ਲੋਕਾਂ ਦੇ ਪੁੱਤ ਦੇਖ ਕਿਵੇਂ ਮਰਵਾ ਰਿਹਾ ਹੈਂ। ਆਪ ਪਾਸੇ ਖਲੋਤਾ ਕਿਵੇਂ ਜੰਗ ਲੜਨ ਨਹੀਂ ਦੇਖਣ ਆਇਆ ਹੋਵੇ। ਇਹੀ ਹੈ ਤੇਰੀ ਸੂਰਮਤਾਈ? ਸੂਰਮੇ ਜੰਗ ਦੇ ਮੈਦਾਨ ਦੇ ਬਾਹਰ ਨਹੀਂ ਖਲੋਤੇ ਰਹਿੰਦੇ, ਚੱਲਦੇ ਘਮਸਾਨ ਦੇ ਵਿਚਾਲੇ ਹੁੰਦੇ ਹਨ। ਆ ਮੇਰੇ ਨਾਲ, ਕਰ ਦੋ-ਦੋ ਹੱਥ। ਮੈਂ ਵੀ ਤਾਂ ਦੇਖਾਂ ਰੋਹੇਲਖੰਡ ਦੇ ਸੂਰਮੇ ਦਾ ਜ਼ੋਰ। ਮਰਜ਼ੀ ਤੇਰੀ ਹੈ, ਪਹਿਲ ਤੇਰੀ। ਜਿਵੇਂ ਵੀ ਲੜਨਾ ਚਾਹੇਂ, ਤਲਵਾਰ, ਨੇਜ਼ਾ, ਬੰਦੂਕ, ਨਿਹੱਥਾ, ਜਿਵੇਂ ਵੀ।" ਸਰਦਾਰ ਕਰੋੜਾ ਸਿੰਘ ਨੇ ਰੋਹੇਲੇ ਨੂੰ ਵੰਗਾਰਿਆ। "ਹੱਥੋਂ-ਹੱਥੀਂ।" ਨਜ਼ੀਬੂ ਦੇ ਮੂੰਹੋਂ ਬੱਸ ਇੰਨਾ ਕੁ ਨਿਕਲਿਆ ਤੇ ਸ਼ਾਇਦ ਇਹ ਵੀ ਨਾ ਨਿਕਲਦਾ ਜੇ ਉਹ ਆਪਣੇ ਸਿਪਾਹੀਆਂ ਵਿੱਚ ਨਾ ਘਿਰਿਆ ਹੁੰਦਾ। ਜੇ ਉਹ ਸਰਦਾਰ ਦੀ ਵੰਗਾਰ ਕਬੂਲ ਨਾ ਕਰਦਾ ਤਾਂ ਕੀ ਮੂੰਹ ਲੈ ਕੇ ਪਿੱਛੇ ਪਰਤਦਾ? ਦਮਗਜ਼ੇ ਮਾਰ-ਮਾਰ ਤਾਂ ਉਸ ਨੇ ਦਿੱਲੀ ਕੰਬਣ ਲਾ ਛੱਡੀ ਸੀ। ਸਰਦਾਰ ਨੇ ਘੋੜੇ ਤੋਂ ਛਾਲ ਮਾਰੀ ਤੇ ਦੋਹੇਂ ਇੱਕ ਦੂਜੇ ਦੇ ਸਾਹਮਣੇ ਹੋ ਗਏ। ਜੰਗ ਵੀ ਇਸ ਵਰਤਾਰੇ ਕਰਕੇ ਕੁਝ ਮੱਠੀ ਪੈ ਗਈ। ਕਈ ਸਿੰਘ ਆਪਣੇ ਘੋੜੇ ਭਜਾ ਕੇ ਇੱਧਰ ਲੈ ਆਏ। ਸਰਦਾਰ ਨੇ ਸਭ ਨੂੰ ਰੁਕ ਜਾਣ ਦਾ ਇਸ਼ਾਰਾ ਕੀਤਾ। ਹੁਣ ਇਹ ਮੈਦਾਨ ਭਲਵਾਨਾਂ ਦੇ ਅਖਾੜੇ ਜਿਹਾ ਹੋ ਗਿਆ ਸੀ। "ਜੇ ਤੂੰ ਪਹਿਲਾਂ ਦੱਸਿਆ ਹੁੰਦਾ ਤਾਂ ਅਸੀਂ ਤੇਰੇ ਸੋਹਲ ਸਰੀਰ ਲਈ ਅਖਾੜੇ ਨੂੰ ਚੰਗੀ ਤਰ੍ਹਾਂ ਤਿਆਰ ਕਰ ਲੈਂਦੇ। ਮਿੱਟੀ ਪੋਲੀ ਕਰਕੇ ਵਿੱਚ ਦੇਸੀ ਘਿਓ ਰਲਾ ਕੇ ਚੰਗੀ ਤਰ੍ਹਾਂ ਗੁੰਨ੍ਹ ਦਿੰਦੇ। ਪਰ ਹੁਣ ਤਾਂ ਇਸ ਰੜੇ ਮੈਦਾਨ ਵਿੱਚ ਹੀ ਘੁਲਣਾ ਪਊ।" ਸਰਦਾਰ ਨੇ ਪੱਟ 'ਤੇ ਥਾਪੀ ਮਾਰੀ ਤੇ ਨਜ਼ੀਬੂ ਵੱਲ ਵਧਿਆ। ਉਹ ਆਪਣੇ ਸ਼ਾਹੀ ਬਸਤਰ ਤੇ ਹਾਰ-ਹੂਰ ਜਿਹੇ ਲਾਹ ਕੇ ਆਪਣੇ ਫੌਜਦਾਰ ਨੂੰ ਫੜਾ ਰਿਹਾ ਸੀ। "ਯੋਧਿਆਂ ਵਾਲੀਆਂ ਤਾਂ ਪੁਸ਼ਾਕਾਂ ਹੀ ਨੇ ਤੁਹਾਡੀਆਂ। ਆਪ ਹੀ ਦੱਸ ਵੀ ਮੈਨੂੰ ਕੋਈ ਐਸੀ ਤਿਆਰੀ ਕਰਨੀ ਪਈ? ਜਿਹਾ ਘੋੜੇ 'ਤੇ ਸੀ, ਉਹੋ ਜਿਹਾ ਹੀ ਤੇਰੇ ਅੱਗੇ ਖਲੋਤਾ ਹਾਂ।" ਸਰਦਾਰ ਨੇ ਨਜ਼ੀਬੂ ਰੋਹੇਲੇ ਨੂੰ ਫਿਰ ਚਿੜਾਇਆ। ਰੋਹੇਲਾ ਅੱਗੇ ਵਧਿਆ। ਸਰਦਾਰ ਨੇ ਭਲਵਾਨਾਂ ਵਾਂਗ ਹੱਥ ਅੱਗੇ ਵਧਾਇਆ, ਪਰ ਰੋਹੇਲੇ ਨੇ ਅਣਦੇਖਾ ਕੀਤਾ। ਇਹ ਸ਼ਾਇਦ ਉਸ ਦੀ ਪਹਿਲੀ ਵਾਰ ਸੀ ਕਿਸੇ ਵੀ ਤਰ੍ਹਾਂ ਦੇ ਭਲਵਾਨੀ ਅਖਾੜੇ ਵਿੱਚ, ਸੋ ਬਹੁਤਾ ਜਾਣੂ ਨਹੀਂ ਜਾਪਦਾ ਸੀ। ਪਰ ਸਰੀਰ ਦਾ ਗੁੰਦਵਾਂ ਹੋਣ ਕਰਕੇ ਦੇਖਣ ਨੂੰ ਤਕੜਾ ਭਲਵਾਨ ਹੀ ਲੱਗ ਰਿਹਾ ਸੀ। ਦੋਹਾਂ ਨੇ ਇੱਕ ਦੂਜੇ ਦੇ ਗੁੱਟ ਫੜੇ, ਛੁਡਾਏ, ਫੇਰ ਫੜੇ। ਕਿਸੇ ਵੀ ਆਮ ਕੁਸ਼ਤੀ ਵਾਂਗ ਇਹ ਪਹਿਲਾਂ ਹੌਲੀ-ਹੌਲੀ ਇੱਕ ਦੂਜੇ ਦੀ ਪਰਖ ਕਰ ਰਹੇ ਸਨ। ਸਰਦਾਰ ਨੇ ਇੱਕ ਵਾਰ ਨਜ਼ੀਬੂ ਦਾ ਗੁੱਟ ਫੜ ਕੇ ਇੱਕਦਮ ਦੂਜਾ ਹੱਥ ਉਸੇ ਬਾਂਹ ਦੀ ਕੱਛ ਵਿੱਚ ਪਾਇਆ ਤੇ ਧੋਬੀ ਪਟਕਾ ਮਾਰਨ ਲੱਗਾ, ਪਰ ਰੋਹੇਲੇ ਨੇ ਆਪਣੇ ਆਪ ਨੂੰ ਸੰਭਾਲ ਲਿਆ। ਸਰਦਾਰ ਨੇ ਇੱਕ ਦੋ ਵਾਰ ਉਸ ਦੇ ਪਿਛਾਂਹ ਜਾਣ ਦੀ ਕੋਸ਼ਿਸ਼ ਕੀਤੀ, ਪਰ ਰੋਹੇਲਾ ਸੁਚੇਤ ਸੀ। ਕੁਝ ਚਿਰ ਐਵੇਂ ਹੀ ਹੁੰਦਾ ਰਿਹਾ। ਨਜ਼ੀਬ ਰੋਹੇਲਾ ਬਚਾਅ ਦੀ ਕੁਸ਼ਤੀ ਲੜ ਰਿਹਾ ਸੀ ਤੇ ਸਰਦਾਰ ਕੋਈ ਦਾਅ ਲਾ ਕੇ ਕੰਮ ਨਿਬੇੜਨ ਦੀ ਤਾਕ ਵਿੱਚ ਸੀ। ਇੱਕਦਮ ਸਰਦਾਰ ਨੇ ਰੋਹੇਲੇ ਨੂੰ ਅੱਗੇ ਖਿੱਚਿਆ, ਉਸ ਦੀ ਧੌਣ ਕੱਛ ਵਿੱਚ ਲੈ ਲਈ ਤੇ ਉਸ ਨੂੰ ਲੱਕ ਦੇ ਪਟੇ ਤੋਂ ਫੜ ਕੇ ਜ਼ੋਰ ਨਾਲ ਉੱਪਰ ਚੱਕਿਆ। ਰੋਹੇਲੇ ਦੀਆਂ ਦੋਹੇਂ ਲੱਤਾਂ ਅੰਬਰ ਵੱਲ ਸਨ। ਸਰਦਾਰ ਨੇ ਕੁਝ ਪਿਛਾਂਹ ਹੋ ਕੇ ਉਸ ਨੂੰ ਮੂੰਹ ਭਾਰ ਧੜੰਮ ਕਰਦਾ ਹੇਠਾਂ ਸੁੱਟਿਆ। ਨਜ਼ੀਬੂ ਦੌਲੇ ਦੀ ਸੁਰਤ ਭੁੱਲ ਗਈ। ਉਸ ਦੇ ਨੱਕ ਅਤੇ ਮੂੰਹ ਵਿੱਚੋਂ ਲਹੂ ਵਗਣ ਲੱਗਾ। ਜਦੋਂ ਹੀ ਉਹ ਉੱਠਣ ਲੱਗਾ, ਸਰਦਾਰ ਫੁਰਤੀ ਨਾਲ ਉਸ ਦੀ ਪਿੱਠ 'ਤੇ ਜਾ ਬੈਠਾ।
ਹਾਂ ਜੀ, ਰੋਹੇਲਖੰਡ ਕੇ ਪਠਾਣ ਬੱਚਾ ਜੀ। ਬਚੀ ਹੈ ਮਾੜੀ ਮੋਟੀ ਆਕੜ ਕਿ ਝੜ ਗਈ ਸਾਰੀ?" ਨਜੀਬੂ ਨੇ ਆਪਣੀ ਭਿਆਂ ਦਾ ਇਸ਼ਾਰਾ ਕੀਤਾ ਤੇ ਹਾਰ ਕਬੂਲ ਲਈ। "ਹੁਣ ਸਾਡੀ ਜਿੱਤ ਦਾ ਇਨਾਮ ਇਹ ਹੈ ਕਿ ਅਸੀਂ ਬਿਨਾਂ ਰੋਕ-ਟੋਕ ਇਸ ਇਲਾਕੇ ਵਿੱਚ ਵਿਚਰਾਂਗੇ। ਜਦ ਤੱਕ ਅਸੀਂ ਇੱਥੇ ਰਹਾਂਗੇ, ਸਾਡੇ ਖ਼ਰਚ ਤੇ ਰਸਤਾਂ-ਬਸਤਾਂ ਦਾ ਪ੍ਰਬੰਧ ਤੁਹਾਡਾ ਹੋਏਗਾ। ਮੈਨੂੰ ਮਨਜ਼ੂਰ ਹੈ।" ਜਦੋਂ ਨਜੀਬੁੱਦੌਲਾ ਬੋਲਿਆ ਤਾਂ ਕਿਤੇ ਜਾ ਕੇ ਸਰਦਾਰ ਕਰੋੜਾ ਸਿੰਘ ਉਸ ਦੀ ਪਿੱਠ ਉੱਤੋਂ ਉੱਠਿਆ। ਸਿੰਘਾਂ ਨੇ ਭਰੇ ਮਨ ਨਾਲ ਸਰਦਾਰ ਕਰੋੜਾ ਸਿੰਘ ਦਾ ਇਸ਼ਨਾਨ ਕਰਵਾਇਆ ਤੇ ਅੰਗੀਠਾ ਤਿਆਰ ਕੀਤਾ। ਸਾਰੇ ਦਲ ਨੇ ਉੱਥੇ ਹੀ ਸਰਦਾਰ ਕਰੋੜਾ ਸਿੰਘ ਦਾ ਸੰਸਕਾਰ ਕੀਤਾ। ਅਗਲੇ ਦਿਨ ਦਲ ਨੇ ਦਿੱਲੀ ਵੱਲ ਚਾਲਾ ਮਾਰਿਆ। ਰਾਹ ਵਿੱਚ ਹਾਂਸੀ, ਹਿਸਾਰ ਵਿੱਚ ਲੁੱਟ-ਮਾਰ ਕੀਤੇ ਤੇ ਦਲ ਖਾਲਸੇ ਦੇ ਕਬਜ਼ੇ ਹੇਠ ਲਿਆਂਦੇ। ਉੱਥੋਂ ਫੇਰ ਜੀਂਦ ਤੇ ਮਗਰੋਂ ਕਰਨਾਲ ਨਵਾਏ। ਮੱਲਾਂ ਮਾਰਦਾ ਦਲ ਜਮਨਾ ਕੋਲ ਆ ਪਹੁੰਚਾ ਤੇ ਸਾਰਾ ਇਲਾਕਾ ਬਿਨਾਂ ਕਿਸੇ ਵੱਡੀ ਲੜਾਈ ਤੋਂ ਆਪਣੇ ਕਬਜ਼ੇ ਵਿੱਚ ਲੈ ਲਿਆ। ਉਸੇ ਥਾਂ 'ਤੇ ਓਟ ਲਈ ਤੇ ਸੰਭਾਵਤ ਖ਼ਤਰੇ ਨੂੰ ਦੇਖਦਿਆਂ ਇੱਕ ਵੱਡੀ ਕੰਧ ਉਸਾਰ ਲਈ। ਪੰਜ ਮਿਸਲਾਂ ਦਲ ਖਾਲਸੇ ਦੇ, ਬੁੱਢੇ ਦਲ ਦੀਆਂ ਤੇ ਇੱਕ ਮਾਲਵੇ ਵਾਲੇ ਫੁਲਕਿਆਂ ਦੀਆਂ। ਸਿੰਘਾਂ ਨੇ ਉਹਨਾਂ ਨੂੰ ਵੀ ਨਾਲ ਰਲਾ ਲਿਆ। ਅਕਸਰ ਆਪਣੇ ਹੀ ਭਾਈ ਸਨ। ਮਾਲਵੇ ਵਾਲਿਆਂ ਨੇ ਵੀ ਦਲ ਖਾਲਸੇ ਨੂੰ ਨਜ਼ਰਾਨੇ ਭੇਟ ਕੀਤੇ ਤੇ ਆਪ ਪੰਥ ਦੀ ਅਧੀਨਤਾ ਕਬੂਲੀ। ਬਦਲੇ ਵਿੱਚ ਬੁੱਢੇ ਦਲ ਨੇ ਜੀਂਦ, ਕੈਥਲ, ਪਟਿਆਲਾ ਤੇ ਨਾਭੇ ਤੀਕ ਦਾ ਇਲਾਕਾ ਇਹਨਾਂ ਮਲਵਈਆਂ ਦੇ ਅਧੀਨ ਕਰਵਾ ਦਿੱਤਾ। ਭਦੌੜ, ਸ਼ਹਿਣਾ ਤੇ ਮਰਾਜ ਜਿੱਥੇ ਕਬਜ਼ੇ ਹੋ ਚੁੱਕੇ ਸਨ, ਉੱਥੇ ਵੀ ਛੁਡਵਾ ਕੇ ਇਹਨਾਂ ਦੀ ਮਾਲਕੀ ਵਿੱਚ ਕੀਤੇ। ਖਾਲਸੇ ਦੀ ਚੜ੍ਹਤ ਨੂੰ ਦੇਖਦਿਆਂ ਫੂਲ ਵੰਸ਼ੀ ਤੇ ਭਾਈ ਭਗਤੂ ਦੀ ਵੰਸ਼ ਸਾਰੇ ਆ ਸਿੰਘਾਂ ਨੂੰ ਮਿਲੇ। ਇਹਨਾਂ ਸਭਨਾਂ ਨੂੰ ਵੱਡੇ ਇਲਾਕਿਆਂ 'ਤੇ ਕਬਜ਼ਾ ਕਰਵਾਇਆ ਗਿਆ। ਪਰ ਬੁੱਢੇ ਦਲ ਨੇ ਫੈਸਲਾ ਕੀਤਾ ਕਿ ਜਗਰਾਉਂ ਤੋਂ ਬਠਿੰਡੇ ਤੱਕ ਦਾ ਸਾਰਾ ਇਲਾਕਾ, ਜੋ ਕਿ ਇੱਕ ਵੱਡਾ ਬੀੜ ਸੀ, ਇਹ ਸਾਰਾ ਪੰਥ ਘੋੜਿਆਂ ਦੇ ਘਾਹ ਲਈ ਸਾਂਝਾ ਸਾਂਝਾ ਰੱਖੇ। ਨਾਲ ਹੀ ਜਦ ਖਾਲਸਾ ਵੱਡੀ ਗਿਣਤੀ ਵਿੱਚ ਇਕੱਤਰ ਹੁੰਦਾ ਹੈ ਤਾਂ ਇਹ ਜੰਗਲੀ ਇਲਾਕਾ ਓਟ ਬਣ ਸਕਦਾ ਹੈ। ਲੁੱਟਾਂ-ਮਾਰਾਂ ਕਰਦੇ ਕਿਸੇ ਵੀ ਮਿਸਲ ਦੇ ਸਿੰਘ ਇਸ ਇਲਾਕੇ ਵਿੱਚ ਨ੍ਹੇਰ ਸਵੇਰੇ ਡੇਰਾ ਲਾ ਸਕਦੇ ਹਨ। ਮਾਲਵੇ ਵਾਲਿਆਂ ਇਹਨਾਂ ਸਰਦਾਰਾਂ ਨੇ ਭਾਵੇਂ ਕਈ ਵਾਰ ਪੰਥ ਨੂੰ ਪਿੱਠ ਕੀਤੀ ਸੀ, ਪਰ ਖਾਲਸਾ ਵੱਡੇ ਜ਼ੇਰੇ ਦਾ ਮਾਲਕ ਸੀ। ਸਭ ਸ਼ਰਨ ਆਇਆਂ ਨੂੰ ਕੰਠ ਲਾਉਂਦਾ ਸੀ। ਤਲਵੰਡੀ ਸਾਬੋ ਤੇ ਵਣਾਵਲੀ ਵਾਲੇ ਬਰਾੜ ਸਭ ਖਾਲਸੇ ਦੀ ਸ਼ਰਨ ਵਿੱਚ ਆ ਗਏ ਤੇ ਖੁਸ਼ੀਆਂ ਪਾਉਣ ਲੱਗੇ। ਇਲਾਕੇ ਦਾ ਮਾਮਲਾ ਇਕੱਠਾ ਕਰਕੇ ਤੇ ਵਧੀਆ ਨਸਲੀ ਘੋੜੇ ਉਹਨਾਂ ਪੰਥ ਦੀ ਨਜ਼ਰ ਕੀਤੇ। ਉਹਨਾਂ ਨੂੰ ਪਤਾ ਸੀ ਕਿ ਗਿਲਜੀਆਂ ਨੇ ਇੱਧਰ ਗੇੜਾ ਮਾਰਨਾ ਹੀ ਹੈ ਤੇ ਟੱਕਰ ਵੀ ਲਾਜ਼ਮੀ ਹੈ। ਐਸੇ ਸਮੇਂ ਦਲ ਖਾਲਸਾ ਹੀ ਹੈ ਜੋ ਉਹਨਾਂ ਦੀ ਨਿਰਸਵਾਰਥ ਮਦਦ ਕਰ ਸਕਦਾ ਹੈ। ਸੋ ਹੁਣ ਤਾਂ ਉਹ ਖਾਲਸੇ ਨੂੰ ਆਪਣੇ ਘਰ ਤੱਕ ਸੌਂਪਣ ਲਈ ਤਿਆਰ ਸਨ। ਹੌਲੀ-ਹੌਲੀ ਮਾਝੇ ਮਾਲਵੇ ਵਾਲਿਆਂ ਦੇ ਇੱਕ ਦੂਜੇ ਨਾਲ ਸਾਕ ਸੰਬੰਧ ਵੀ ਬਣਨ ਲੱਗੇ।
ਮਾਲਵੇ ਦੇ ਬਹੁਤੇ ਸਰਦਾਰਾਂ ਨੇ ਖਾਲਸੇ ਦੀ ਸ਼ਰਨ ਆ ਕੇ ਆਪਣੇ ਕੁਨਬੇ ਸਮੇਤ ਖੰਡੇ ਕੀ ਪਾਹੁਲ ਵੀ ਲੈ ਲਈ। ਭਾਵੇਂ ਨਾਮਧਰੀਕ ਹੀ ਸਹੀ, ਪਰ ਫਿਰ ਵੀ ਸਿੰਘ ਤਾਂ ਸਜ ਗਏ। ਨਾਮਧਰੀਕ ਇਸ ਲਈ ਕਿ ਖੰਡੇ ਕੀ ਪਾਹੁਲ ਜੋਗਾ ਨਾ ਤਾਂ ਉਹਨਾਂ ਦਾ ਸਿਮਰਨ ਸੀ ਤੇ ਨਾ ਹੀ ਨਾਮ ਬਾਣੀ ਦਾ ਅਭਿਆਸ ਸੀ ਤੇ ਨਾ ਪੰਥ ਨਾਲ ਰਲ ਕੇ ਕਿਸੇ ਜੰਗ ਯੁੱਧ ਵਿੱਚ ਹਿੱਸਾ ਲਿਆ ਸੀ। ਸੋ ਸਿੰਘ ਇਹਨਾਂ ਨਵਿਆਂ ਨੂੰ ਨਾਮਧਰੀਕ ਸਿੱਖ ਹੀ ਆਖਦੇ। ਪਰ ਮਹਾਰਾਜ ਦੇ ਸੁਖਮਨੀ ਸਾਹਿਬ ਦੇ ਪਾਵਨ ਵਾਕ "ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ" ਅਨੁਸਾਰ ਸਾਧੂਆਂ ਦੀ ਸੰਗਤ ਵਿੱਚ ਰਹੀਏ ਤਾਂ ਸਾਧੂ ਦੇ ਦਰਸ਼ਨ ਨਾਲ ਹੀ ਨਿਹਾਲ ਹੋ ਜਾਈਦਾ ਹੈ, ਫਿਰ ਭਾਵੇਂ ਸੇਵਾ ਸਿਮਰਨ ਦੀ ਕੋਈ ਘਾਲ ਕਮਾਈ ਨਾ ਕੀਤੀ ਹੋਏ। ਲੰਘਦਾ ਵੜਦਾ ਖਾਲਸਾ ਸਰਹੰਦ ਨੂੰ ਮਾਰ ਹੀ ਲੈਂਦਾ ਤੇ ਬਚਦੇ ਮਹਿਲਾਂ ਦੀਆਂ ਨੀਹਾਂ ਵੀ ਉਖੇੜ ਲੈਂਦਾ। ਦਲ ਖਾਲਸਾ ਦੇ ਬਹੁਤੇ ਸਿੰਘ ਤਾਂ ਇੰਜ ਕਰਕੇ ਮਹਾਰਾਜ ਜੀ ਦੇ ਹੁਕਮਾਂ ਨੂੰ ਪਾਲ ਰਹੇ ਸਨ, ਪਰ ਮਾਲਵੇ ਵਾਲਿਆਂ ਵਿੱਚੋਂ ਬਹੁਤੇ ਲਾਲਚ ਵਸੇ ਕਰਦੇ ਸਨ। ਇਹਨਾਂ ਹਮਲਿਆਂ ਦੌਰਾਨ ਖਾਲਸੇ ਨੇ ਮਲੇਰਕੋਟਲੇ ਦੇ ਕਿਸੇ ਪਠਾਣ ਨੂੰ ਨਹੀਂ ਛੇੜਿਆ। ਨਵਾਬ ਸ਼ੇਰ ਮੁਹੰਮਦ ਦੁਆਰਾ ਛੋਟੇ ਸਾਹਿਬਾਂ ਲਈ ਮਾਰਿਆ ਹਾ ਦਾ ਨਾਅਰਾ ਖਾਲਸੇ ਦੇ ਸਦਾ ਚੇਤਿਆਂ ਵਿੱਚ ਰਹਿੰਦਾ ਸੀ। ਨਜ਼ਰਾਨਾ ਜ਼ਰੂਰ ਲੈ ਲੈਂਦੇ ਸਨ ਤੇ ਮਾਮਲਾ ਮਲੇਰੀਆ ਪਠਾਣ ਆਪ ਹੀ ਖਾਲਸੇ ਅੱਗੇ ਹਾਜ਼ਰ ਕਰ ਦਿਆ ਕਰਦੇ ਸਨ। ਪਰ ਸਿੰਘਾਂ ਨੇ ਮਲੇਰਕੋਟਲੇ ਲੁੱਟਮਾਰ ਕਦੇ ਨਹੀਂ ਕੀਤੀ। ਹੋਰ ਕਈ ਇਲਾਕਿਆਂ ਦੇ ਮੁਗਲਾਂ, ਜੋ ਅਫ਼ਗਾਨਾਂ ਦੀਆਂ ਧਾੜਾਂ ਤੇ ਨਿੱਤ ਦੇ ਹਮਲਿਆਂ ਤੋਂ ਅੱਕੇ ਹੋਏ ਸਨ, ਨੇ ਵੀ ਮਾਮਲਾ ਖਾਲਸੇ ਨੂੰ ਉਤਾਰਨਾ ਸ਼ੁਰੂ ਕਰ ਦਿੱਤਾ। ਜਗਰਾਉਂ ਵਾਲਾ ਰਾਏ ਸਾਹਿਬ ਵੀ ਇਹਨਾਂ ਵਿੱਚੋਂ ਹੀ ਸੀ। ਉਹਨਾਂ ਆਪਣੇ ਵਕੀਲ ਖਾਲਸੇ ਕੋਲ ਭੇਜੇ ਤੇ ਅਖਵਾਇਆ, "ਖਾਲਸਾ ਜੀ ਨੂੰ ਸਾਡੀ ਚਰਨ ਬੰਦਨਾ। ਬੇਨਤੀ ਇਹੋ ਹੈ ਕਿ ਅਸੀਂ ਦਲ ਖਾਲਸੇ ਦੇ ਰਾਖੀ ਪ੍ਰਬੰਧ ਹੇਠ ਆਪਣਾ ਇਲਾਕਾ ਵੀ ਲਿਆਉਣਾ ਚਾਹੁੰਦੇ ਹਾਂ। ਬਦਲੇ ਵਿੱਚ ਜੋ ਵੀ ਮਾਮਲਾ ਅਸੀਂ ਤੁਰਕਾਂ ਨੂੰ ਦਿੰਦੇ ਸਾਂ, ਉਹ ਖਾਲਸੇ ਦੇ ਨਜ਼ਰ ਕੀਤਾ ਜਾਏਗਾ।" ਹੁਣ ਘੋੜਿਆਂ ਦੇ ਘਾਹ ਤੇ ਮਿਸਲਾਂ ਦੀ ਠਹਿਰ ਲਈ ਸਾਂਝੇ ਰੱਖੇ ਬੀੜ ਤੋਂ ਇਲਾਵਾ ਜੋ ਵੀ ਇਲਾਕਾ ਜਿਸ ਦੇ ਵੀ ਕਬਜ਼ੇ ਵਿੱਚ ਸੀ, ਉਸ ਨੇ ਸਿੱਧੇ ਜਾਂ ਅਸਿੱਧੇ ਢੰਗ ਨਾਲ ਖਾਲਸੇ ਦੀ ਅਧੀਨਗੀ ਕਬੂਲ ਲਈ, ਭਾਵੇਂ ਰਾਖੀ ਪ੍ਰਬੰਧ ਰਾਹੀਂ ਹੋਵੇ ਤੇ ਭਾਵੇਂ ਮਾਮਲਾ ਸਿੱਧਾ ਖਾਲਸੇ ਨੂੰ ਉਤਾਰ ਕੇ। ਇਸ ਸਮੇਂ ਮਿਸਲਾਂ ਦੇ ਜਿਨ੍ਹਾਂ ਮੁਖੀ ਸਿੰਘਾਂ ਪਰਜਾ ਨਾਲ ਪਿਆਰ ਰੱਖਿਆ ਜਾਂ ਉਹਨਾਂ ਦੇ ਇਨਸਾਫ਼ ਤੇ ਧਰਮੀ ਰਾਜ ਤੋਂ ਲੋਕ ਸੁਖੀ ਰਹਿਣ ਲੱਗੇ, ਉਹਨਾਂ ਦਾ ਇਲਾਕਾ ਨਿੱਤ ਨਵੇਂ ਸੂਰਜ ਵਧਦਾ ਜਾ ਰਿਹਾ ਸੀ। ਪੰਜਾਬ ਵਿੱਚ ਸਿੱਖ ਰਾਜ ਹੋ ਜਾਣ ਦੀਆਂ ਕਨਸੋਆਂ ਕਾਬਲ ਤੋਂ ਦਿੱਲੀ ਤੱਕ ਸੁਣਾਈ ਦੇਣ ਲੱਗੀਆਂ ਸਨ। ਇਹ ਹਜੇ ਬੁੱਢੇ ਦਲ ਦਾ ਦਿੱਲੀ ਵੱਲ ਬੱਸ ਭਲਵਾਨੀ ਗੇੜਾ ਸੀ ਤੇ ਉੱਧਰ ਤਰਨਾ ਦਲ ਲਾਹੌਰ ਦੀਆਂ ਬਰੂਹਾਂ 'ਤੇ ਖਲੋਤਾ ਸੀ। ਵਾਹਿਗੁਰੂ। ਕੱਲ੍ਹ ਮਿਲਦੇ ਹਾਂ ਜੀ ਇਸੇ ਪੁਸਤਕ ਦੇ ਅਗਲੇ ਭਾਗ ਦੇ ਨਾਲ। ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।